ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਪਿਛਲੇ ਦਿਨੀ ਦੋ ਮਾਮਲੇ ਬਹੁਤ ਹੀ ਜਿਹੜੇ ਵਾਇਰਲ ਹੋਏ ਸੀਗੇ। ਇੱਕ ਡੀਜੇ ਵਾਲੀ ਜਿਹੜੀ ਲੜਕੀ ਸੀਗੀ, ਉਹਦੇ ਵਾਲਾ ਮਾਮਲਾ ਇੱਕ ਬਹੁਤ ਜ਼ਿਆਦਾ ਆਪਣਾ ਵਾਇਰਲ ਹੋਇਆ, ਤੇ ਇੱਕ ਮਾਮਲਾ ਜਿਹੜਾ ਤਰਨ ਤਾਰਨ ਦੇ ਹਲਕਾ ਬਲਟੋਹਾ ਦੇ ਵਿੱਚ ਇੱਕ ਲੜਕੀ ਦੀ ਲੜਕੇ ਦੀ ਮਾਂ ਦੇ ਕੱਪੜੇ ਪਾੜ ਕੇ ਉਹਨੂੰ ਨਗਨ ਕਰਕੇ ਪਿੰਡ ਦੇ ਵਿੱਚ ਘੁਮਾਇਆ ਗਿਆ ਸੀਗਾ। ਉਹ ਮਾਮਲਾ ਵੀ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਇਆ। ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਸਾਡੇ ਸਮਾਜ ਦੇ ਵਿੱਚ ਇਹ ਕੀ ਹੋ ਰਿਹਾਗਾ। ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਪਰਿਵਾਰ, ਜਿਹੜੇ ਕਿ ਇੱਕ ਲੜਕੀ ਵਾਲਾ ਪਰਿਵਾਰ ਹੈ, ਇੱਕ ਲੜਕੇ ਵਾਲਾ ਪਰਿਵਾਰ ਆ, ਲੜਕੀ ਤੇ ਲੜਕੇ ਵੱਲੋਂ ਆਪਸ ਵਿੱਚ ਕੋਰਟ ਮੈਰਿਜ ਕਰਵਾਈ ਜਾਂਦੀ ਆ। ਕੋਰਟ ਮੈਰਿਜ ਕਰਵਾ ਕੇ, ਕੋਰਟ ਮੈਰਿਜ ਕਰਾਉਣ ਤੋਂ ਕੁਝ ਦਿਨ ਬਾਅਦ ਦੀ ਇਹ ਘਟਨਾ ਵਾਪਰਦੀ ਆ। ਦੋਸਤੋ, ਜੇ ਤਾਂ ਕੋਈ ਵੈਸੇ ਰਹਿੰਦਾ ਹੋਵੇ, ਕੋਈ ਮੁੰਡਾ ਕੁੜੀ ਦੇ ਨਾਲ ਰਹਿ ਰਿਹਾ, ਉਹਦੇ 'ਚ ਹੋਰ ਤਰ੍ਹਾਂ ਦੀ ਸਥਿਤੀ ਹੁੰਦੀ ਆ, ਪਰ ਇੱਕ ਕਿਸੇ ਨੇ ਪ੍ਰੋਪਰ ਕੋਰਟ ਮੈਰਿਜ ਕਰਵਾਈ ਹੈਗੀ, ਕੋਰਟ ਮੈਰਿਜ ਕਰਵਾ ਕੇ ਕੋਈ ਜੋੜਾ ਰਹਿ ਰਿਹਾਗਾ, ਉਹ ਘਟਨਾ ਵਾਪਰਦੀ ਆ ਤਾਂ ਜ਼ਰੂਰ ਸ਼ਰਮਸਾਰ ਕਰਦੀ ਆ। ਖਾਸ ਤੌਰ ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਵਾਪਰਦੀਆਂ ਨੇ। ਯੂਪੀ ਬਿਹਾਰ ਦੇ ਵਿੱਚ ਆਪਾਂ ਸੁਣਦੇ ਰਹਿੰਦੇ ਆ, ਪਰ ਇਹ ਪੰਜਾਬ ਦੀ ਇਸ ਘਟਨਾ ਨੇ ਬਹੁਤ ਹੀ ਜ਼ਿਆਦਾ ਸ਼ਰਮਸਾਰ ਕੀਤਾ ਲੋਕਾਂ ਨੂੰ, ਜਿਹੜੀ ਕਿ ਪਿਛਲੇ ਦਿਨੀ ਬਲਟੋਹਾ ਦੇ ਪਿੰਡ ਦੇ ਵਿੱਚ ਵਾਪਰੀ ਸੀਗੀ। ਜਿਹੜਾ ਲੜਕੇ ਦਾ ਪਰਿਵਾਰ ਆ, ਉਹਦੇ ਬਾਹਰ ਰੌਲਾ ਪੈਣ ਦੀ ਆਵਾਜ਼ ਆਉਂਦੀ ਆ। ਜਦੋਂ ਲੜਕੇ ਦੀ ਮਾਂ ਬਾਹਰ ਨਿਕਲ ਕੇ ਦੇਖਦੀ ਆ ਕਿ ਕੀ ਹੋ ਰਿਹਾ, ਤਾਂ ਫੌਰਨ ਉਹਨੂੰ ਪਕੜ ਲਿਆ ਜਾਂਦਾ ਗਾ। ਜਿਹੜੇ ਲੜਕੀ ਦੇ ਪਰਿਵਾਰ ਵਾਲੇ ਨੇ, ਉਹਨਾਂ ਵੱਲੋਂ ਲੜਕੇ ਦੀ ਮਾਂ ਨੂੰ ਫੜ ਲਿਆ ਜਾਂਦਾ ਤੇ ਫੜ ਕੇ ਉਹਦੇ ਕੱਪੜੇ ਪਾੜ ਦਿੱਤੇ ਜਾਂਦੇ ਨੇ। ਕੱਪੜੇ ਪਾੜ ਕੇ ਉਹਨੂੰ ਨਗਨ ਕਰਕੇ ਇੱਕ ਲੜਕੇ ਵੱਲੋਂ ਉਹਦੀ ਵੀਡੀਓ ਵੀ ਬਣਾਈ ਜਾਂਦੀ ਆ ਤੇ ਵੀਡੀਓ ਬਣਾ ਕੇ ਉਹਦੀ ਵੀਡੀਓ ਵਾਇਰਲ ਕਰ ਦਿੱਤੀ ਜਾਂਦੀ ਹੈ। ਸ਼ਾਮ ਨੂੰ ਵੀਡੀਓ ਵਾਇਰਲ ਕਰ ਦਿੱਤੀ ਜਾਂਦੀ ਹੈ। ਦੋਸਤੋ, ਇਹ ਇੱਕ ਐਸੀ ਘਟਨਾ ਗੀ ਕਿ ਜਿਹੜੀ ਹਰ ਇੱਕ ਨੂੰ ਸ਼ਰਮਸਾਰ ਕਰਦੀ ਆ। ਇਹਦੇ ਵਿੱਚ ਜਿਹੜੀ ਮਹਿਲਾ ਕਮਿਸ਼ਨ ਵੱਲੋਂ ਵੀ, ਜੋ ਲਾਲੀ ਗਿੱਲ ਚੇਅਰਪਰਸਨ ਹੈਗੀ ਆ, ਉਹਦੇ ਵੱਲੋਂ ਵੀ ਨੋਟਿਸ ਲਿਆ ਗਿਆ ਤੇ ਉਹਨਾਂ ਨੇ ਪੁਲਿਸ ਨੂੰ ਉਸੇ ਟਾਈਮ ਨਾਲ ਦੀ ਨਾਲ ਉਹ ਕੀਤਾ। ਤੇ ਦੋਸਤੋ, ਉਸ ਤੋਂ ਬਾਅਦ ਉਹਦੇ ਮਾਮਲੇ ਦੇ ਵਿੱਚ ਜਦੋਂ ਉਹ ਵਾਇਰਲ ਹੁੰਦੀ ਆ ਵੀਡੀਓ, ਤਾਂ ਪੁਲਿਸ ਕੋਲੇ ਮਾਮਲਾ ਚਲਿਆ ਜਾਂਦਾ ਗੇ ਤੇ ਪੁਲਿਸ ਵਾਲਿਆਂ ਵੱਲੋਂ ਆਨਾਕਾਨੀ ਕਰਨ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਐਫ ਆਈ ਆਰ ਕਰਨ ਤੋਂ ਬਾਅਦ ਦੋਸਤੋ, ਜਦੋਂ ਮਹਿਲਾ ਕਮਿਸ਼ਨ ਵੱਲੋਂ ਪ੍ਰੈਸ਼ਰ ਪਾਇਆ ਜਾਂਦਾਗਾ, ਤਾਂ ਉਹਦੇ ਚੋਂ ਕੁਝ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਗਿਆ, ਲੇਕਿਨ ਅਜੇ ਵੀ ਦੋ ਤਿੰਨ ਦੋਸ਼ੀ ਨੇ ਜਿਹੜੇ ਉਹ ਫਰਾਰ ਨੇਗੇ। ਤੇ ਇਹਦੇ ਵਿੱਚ ਕੀ ਉਹਨਾਂ ਨੂੰ ਸਜ਼ਾ ਹੁੰਦੀ ਆ, ਕਿੰਨਾ ਕੁ ਇਸ ਮਾਮਲੇ ਦੇ ਵਿੱਚ ਪੁਲਿਸ ਸਖਤਾਈ ਕਰਦੀ ਆ, ਇਹ ਤਾਂ ਬਾਅਦ ਦਾ ਵਿਸ਼ਾ ਗਾ। ਲੇਕਿਨ ਸਵਾਲ ਜਿਹੜਾ ਸਭ ਤੋਂ ਵੱਡਾ ਪੈਦਾ ਇਹੀ ਹੁੰਦਾਗਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਹੁਣ ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਮੰਗਲ ਗ੍ਰਹਿ ਤੇ ਪਹੁੰਚ ਚੁੱਕੀ ਹੈਗੀ ਤੇ ਲੋਕਾਂ ਦੀ ਸੋਚ ਹੈ ਜਿਹੜੀ ਕਿਸ ਤਰ੍ਹਾਂ ਦੀ ਅਜੇ ਵੀ ਬੈਕਵਰਡ ਸੋਚ ਖੜੀ ਹੈਗੀ ਕਿ ਕੋਈ ਗੋਤ ਦੇ ਵਿੱਚ ਵਿਆਹ ਕਰਾਉਣ ਨੂੰ ਗਲਤ ਮੰਨਦਾ, ਕੋਈ ਇੰਟਰਕਾਸਟ ਮੈਰਿਜ ਨੂੰ, ਜਦੋਂ ਕਿ ਦਹਾਕਿਆਂ ਤੋਂ ਸਾਡੇ ਦੇਸ਼ ਦੇ ਵਿੱਚ ਕਾਨੂੰਨ ਬਣਿਆ ਹੋਇਆਗਾ ਕਿ ਇੰਟਰ ਮੈਰਿਜ ਜਿਹੜੀ ਇੰਟਰਕਾਸਟ ਮੈਰਿਜ ਹੈ ਉਹ ਬਿਲਕੁਲ ਕਾਨੂੰਨੀ ਕੀਤੀ ਹੋਈ ਆ, ਪਰ ਸਾਡੇ ਜਿਹੜੇ ਲੋਕ ਨੇ ਇਹ ਇਹਨੂੰ ਨਹੀਂ ਮੰਨ ਰਹੇ। ਖਾਸ ਤੌਰ ਤੇ ਇਹਦੇ 'ਚ ਹਰਿਆਣਾ ਜਿਹੜਾ ਸੂਬਾ ਹੈਗਾ ਉੱਥੇ ਬਹੁਤ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਜਿੱਥੇ ਕਈ ਵਾਰੀ ਇੱਕ ਦੂਜੇ ਦੇ ਪਰਿਵਾਰਾਂ ਨੂੰ ਮਾਰ ਵੀ ਦਿੱਤਾ ਜਾਂਦਾਗਾ, ਕਈ ਵਾਰੀ ਲੜਕਾ ਤੇ ਲੜਕੀ ਦੋਨਾਂ ਨੂੰ ਕਤਲ ਕਰ ਦਿੱਤਾ ਜਾਂਦਾ। ਇਸ ਤਰ੍ਹਾਂ ਦੀਆਂ ਅਨੇਕਾਂ ਵਾਰਦਾਤਾਂ ਉੱਥੇ ਹੁੰਦੀਆਂ ਨੇ, ਪਰ ਪੰਜਾਬ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ ਸੀਗਾ। ਪਰ ਜਿਹੜੀ ਇਹ ਵਲਟੋਹਾ ਦੀ ਕਾਰਵਾਈ ਹੋਈ ਆ, ਘਟਨਾ ਵਾਪਰੀ ਆ, ਇਸ ਘਟਨਾ ਨੇ ਬਹੁਤ ਹੀ ਪੰਜਾਬ ਨੂੰ ਸ਼ਰਮਸਾਰ ਕੀਤਾਗਾ। ਵੈਸੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਇਨਸਾਨੀਅਤ ਨੂੰ ਹੀ ਸ਼ਰਮਸਾਰ ਕੀਤਾਗਾ। ਜਿਹੜਾ ਕੋਈ ਅਗਰ ਕਿਸੇ ਨੂੰ ਕੋਈ ਨਾਰਾਜ਼ਗੀ ਆ, ਕਿਸੇ ਨਾਲ ਕੋਈ ਗੁੱਸਾ ਗੁੱਸਾ ਗਿਲਾ, ਉਹ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਆ। ਪਰ ਜਿਹੜੀ ਲੜਕੀ ਆ, ਜਿਹੜੀ ਲੜਕੀ ਦੀ ਮਾਂ ਵੱਲੋਂ ਵੀ ਉਹਦੇ ਕੱਪੜੇ ਪਾਟਣ ਨੂੰ ਨਾਲ ਮਤਲਬ ਇਹਦੇ 'ਚ ਉਹ ਦੋਸ਼ੀ ਹੈਗੀ। ਕੀ ਲੜਕੀ ਦੀ ਮਾਂ ਵੀ ਖੁਦ ਔਰਤ ਨਹੀਂ ਸੀਗੀ? ਕੀ ਉਹ ਲੜਕੀ ਖੁਦ ਔਰਤ ਨਹੀਂ ਹੈਗੀ ਜਿਹਦੀ ਮਾਂ ਵੱਲੋਂ ਉਹਦੇ ਕੱਪੜੇ ਪਾੜਨ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ? ਕੀ ਉਹਨਾਂ ਨੂੰ ਗੁੱਸਾ ਉਹਨਾਂ ਦੇ ਉੱਪਰ ਇੰਨਾ ਹਾਵੀ ਹੋ ਜਾਂਦਾ ਕਿ ਉਹ ਖੁਦ ਅਗਰ ਉਸ ਦੀ ਜਗ੍ਹਾ ਤੇ ਰੱਖ ਕੇ ਆਪਣੇ ਆਪ ਨੂੰ ਜਾਂ ਆਪਣੀ ਲੜਕੀ ਨੂੰ ਦੇਖਦੀ ਕਿ ਅਗਰ ਮੇਰੀ ਲੜਕੀ ਦੇ ਨਾਲ ਜਾਂ ਮੇਰੇ ਨਾਲ ਇਹੀ ਘਟਨਾ ਵਾਪਰੀ ਹੁੰਦੀ ਫਿਰ ਉਹ ਕੀ ਮਹਿਸੂਸ ਕਰਦੀ? ਜਦੋਂ ਉਹ ਲੜਕੇ ਦੀ ਮਾਂ ਚੁੰਨੀ ਲੈ ਕੇ ਆਪਣੇ ਆਪ ਨੂੰ ਆਪਣਾ ਤਨ ਢੱਕਣ ਦੀ ਕੋਸ਼ਿਸ਼ ਕਰਦੀ ਆ ਤਾਂ ਉਹਨੂੰ ਚੁੰਨੀ ਵੀ ਲੈਣ ਨਹੀਂ ਦਿੱਤੀ ਜਾਂਦੀ, ਉਹ ਤੋਂ ਚੁੰਨੀ ਵੀ ਖੋਹ ਲਈ ਜਾਂਦੀ ਆ। ਸੋ ਇਹ ਜਿਹੜੇ ਸਵਾਲ ਨੇਗੇ ਇਹ ਹਰ ਇੱਕ ਦੇ ਜ਼ਿਹਨ ਵਿੱਚ ਆਉਂਦੇ ਨੇ, ਪਰ ਜਿਹੜਾ ਗੁੱਸਾ ਇਹ ਇੱਕ ਐਸਾ ਚੰਡਾਲ ਹੈ, ਕਹਿੰਦੇ ਨੇ ਕਿ ਗੁੱਸਾ ਅਕਲ ਨੂੰ ਖਾ ਜਾਂਦਾ ਹੈਗਾ। ਉਸ ਸਮੇਂ ਬੰਦਾ ਗੁੱਸੇ ਦੇ ਵਿੱਚ ਪਾਗਲ ਹੋ ਕੇ ਕੋਈ ਇਹ ਨਹੀਂ ਦੇਖਦਾ ਕਿ ਮੈਂ ਔਰਤ ਹਾਂ, ਮੇਰੀ ਬੱਚੀ ਵੀ ਔਰਤ ਹੈ ਜਾਂ ਕੌਣ ਕੀ ਹੈ। ਬਸ ਉਦੋਂ ਸਿਰਫ ਉਹਨਾਂ ਨੂੰ ਇੱਕ ਟਾਰਗੇਟ ਦੀਂਹਦਾ ਹੁੰਦਾ ਗਾ ਕਿ ਮੂਹਰੇ ਜਿਹਨੇ ਜਿਹਦੇ ਨਾਲ ਸਾਡੀ ਮਤਲਬ ਕੋਈ ਲੜਾਈ ਆ ਤੇ ਉਹਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਮਤਲਬ ਮਾਰਨਾ, ਕੁੱਟਣਾ ਜਾਂ ਬੇਇੱਜ਼ਤ ਕਰਨਾਗਾ। ਪਰ ਉਹਨਾਂ ਨੂੰ ਉਦੋਂ ਇਹ ਨਹੀਂ ਦੀਂਹਦਾ ਹੁੰਦਾ ਕਿ ਇਹਦੇ ਵਿੱਚ ਜਿਹੜੇ ਇਹਦੇ ਰਿਜ਼ਲਟ ਭੁਗਤਣੇ ਪੈਣੇ ਨੇ ਉਹ ਕੀ ਹੋਣਗੇ। ਹੁਣ ਅੱਜ ਸਾਰਾ ਟੱਬਰ ਜੇਲ੍ਹ ਦੇ ਵਿੱਚ ਬੈਠਾ ਹੋਊਗਾ ਤੇ ਕੀ ਉਹਦੇ ਨਾਲ ਉਹਨਾਂ ਦੀ ਇੱਜ਼ਤ ਵੱਧ ਗਈ? ਕੀ ਉਹਦੇ ਨਾਲ ਉਹਨਾਂ ਦਾ ਸਮਾਜ ਦੇ ਵਿੱਚ ਰੁਤਬਾ ਚੰਗਾ ਹੋ ਗਿਆ ਕਿ ਇਹਨਾਂ ਨੇ ਲੜਕੀ ਵਾਲਿਆਂ ਨੇ ਵੀ ਲੜਕੇ ਵਾਲਿਆਂ ਦੀ ਮਾਂ ਦੇ ਕੱਪੜੇ ਪਾੜ ਕੇ ਬਹੁਤ ਵਧੀਆ ਕੰਮ ਕੀਤਾ? ਮੇਰੇ ਖਿਆਲ ਦੇ ਵਿੱਚ ਤਾਂ ਕਿ ਜਿੰਨੀ ਥੂ ਥੂ ਪਹਿਲਾਂ ਹੋਈ ਹੋਣੀ ਆ ਉਦੋਂ ਕਈ ਗੁਣਾ ਵੱਧ ਕੇ ਉਹਨਾਂ ਦੀ ਥੂ ਥੂ ਹੁਣ ਉਹਨਾਂ ਦੇ ਰਿਸ਼ਤੇਦਾਰਾਂ 'ਚ ਜਾਂ ਸਮਾਜ ਦੇ ਵਿੱਚ ਉਦੋਂ ਵੱਧ ਹੀ ਬੇਇੱਜ਼ਤੀ ਹੋਈ ਆ, ਕੋਈ ਘੱਟ ਤਾਂ ਮੇਰੇ ਖਿਆਲ ਦੇ ਵਿੱਚ ਹੋਈ ਨਹੀਂ ਹੋਣੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।